ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਲਗਾਤਾਰ ਸਰਕਾਰ ਤੋਂ ਮੰਗ ਕੀਤੀ ਜਾਂਦੀ ਹੈ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਪਰ ਹੁਣ ਉਹਨਾਂ ਵੱਲੋਂ ਕਾਫੀ ਸਮੇਂ ਤੋਂ ਕਈ ਪ੍ਰਦਰਸ਼ਨ ਕੀਤੇ ਗਏ, ਧਰਨੇ ਮੁਜ਼ਾਹਰੇ ਕੀਤੇ ਗਏ। ਬਵੰਜਾ ਸੀਟਾਂ ਨੂੰ ਲੈ ਕੇ ਵੀ ਕਾਫੀ ਮੁੱਦਾ ਚੁੱਕਿਆ ਗਿਆ ਵੀ ਅਸੀਂ ਬਵੰਜਾ ਸਵਾਰੀਆਂ ਤੋਂ ਤੇ ਨਹੀਂ ਸਵਾਰੀਆਂ ਬਿਠਾਵਾਂਗੇ, ਤੇ ਸਰਕਾਰ ਨੇ ਭਰੋਸਾ ਦਿੱਤਾ ਮੰਗਾਂ ਮੰਨਾਂਗੇ, ਪਰ ਮੰਗਾਂ ਨਹੀਂ ਮੰਨੀਆਂ ਗਈਆਂ। ਤੇ ਹੁਣ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਹੈ ਕਿ ਕੱਲ ਬਾਰਾਂ ਵਜੇ ਤੋਂ ਬਾਅਦ ਅਸੀਂ ਬੱਸਾਂ ਨਹੀਂ ਚਲਾਵਾਂਗੇ ਤੇ ਤੇਰਾਂ ਤਰੀਕ ਨੂੰ ਵਿਧਾਨ ਸਭਾ ਦਾ ਘਿਰਾਓ ਕਰਾਂਗੇ ਤੇ ਤੇਰਾਂ ਤਰੀਕ ਨੂੰ ਵੀ ਬੱਸਾਂ ਨਹੀਂ ਚੱਲਣਗੀਆਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ, ਮੈਂ Punbus P R T C contract worker union Ludhiana ਦਾ ਜਨਰਲ ਸੈਕਟਰੀ ਆ। ਅੱਜ Punjab roadways ਤੇ PRTC ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦਾ ਮੁੱਖ ਕਾਰਨ ਇਹ ਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਸੀ ਕਿ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਨਜਾਇਜ਼ ਕੰਡੀਸ਼ਨਾਂ ਲਗਾ ਕੇ ਡਿਊਟੀਆਂ ਤੋਂ ਕੱਢੇ ਗਏ ਸੀ। ਸੋ ਮੈਨੇਜਮੈਂਟ ਨੇ ਉਹਨਾਂ ਨੂੰ ਬਹਾਲ ਕਰਨ ਦੇ ਆਰਡਰ ਤਾਂ ਜਾਰੀ ਕੀਤੇ ਨੇ, ਪਰ ਉਹ ਆਰਡਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਫੇਰ ਜਿਹੜੇ ਸੀ ਉਹ ਗਲਤ ਕਰ ਦਿੱਤੇ ਗਏ ਨੇ। ਜਿਹੜੇ ਸਾਥੀ ਸਾਡੇ ਕੰਟਰੈਕਟ ਦੇ ਉੱਪਰ ਕੰਮ ਕਰ ਰਹੇ ਨੇ, ਉਹਨਾਂ ਨਵੀਆਂ ਕੰਡੀਸ਼ਨਾਂ ਦੇ ਵਿੱਚ ਉਹਨਾਂ ਦਾ ਕੰਟਰੈਕਟ ਰੱਦ ਕਰਕੇ ਉਹਨਾਂ ਨੂੰ ਆਊਟਸੋਰਸ ਤੇ ਦੁਬਾਰਾ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈਗਾ। ਜਿਹੜੇ ਸਾਥੀ ਵਧੀ ਹੋਈ ਤਨਖਾਹ ਲੈ ਰਹੇ ਸੀ, ਉਹਨਾਂ ਨੂੰ ਨਵੀਂ ਤਨਖਾਹ ਤੇ ਜੁਆਇਨ ਕਰਨ ਲਈ ਕਿਹਾ ਜਾ ਰਿਹਾ, ਜਦ ਕਿ ਅਸੀਂ ਮੈਨੇਜਮੈਂਟ ਤੋਂ ਲਗਾਤਾਰ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਰੁਜ਼ਗਾਰ ਦੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ, ਇਹਨੂੰ ਸੁਰੱਖਿਅਤ ਕੀਤਾ ਜਾਵੇ। ਦੂਜੇ ਪਾਸੇ ਜਿਹੜੀ ਸਾਡੀ Punjab roadways ਤੇ PRTC ਦੀ ਕਿਹੜੀ ਪੂਰੀ ਤਰ੍ਹਾਂ ਨਾਲ ਭ੍ਰਿਸ਼ਟ ਮੈਨੇਜਮੈਂਟ ਆ, ਕਿਉਂਕਿ ਇਹ ਜਿਹੜਾ ਫਰਮਾਨ ਆ ਇਹ ਨਾ ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਜਾਰੀ ਹੋਇਆ, ਨਾ ਹੀ ਟਰਾਂਸਪੋਰਟ ਮੰਤਰੀ ਵੱਲੋਂ ਹੋਇਆਗਾ। ਇਹ ਜਿਹੜੇ ਫਰਮਾਨ ਨੇ ਇਹ ਸਾਡੇ ਜਿਹੜੇ ਟਰਾਂਸਪੋਰਟ ਮਹਿਕਮੇ ਦੇ ਕੁਝ ਅਧਿਕਾਰੀ ਨੇ, ਉਹਨਾਂ ਨੇ ਜਾਣ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਨੇ। ਸੋ ਅੱਜ ਉਹਦਾ ਵਿਰੋਧ ਕਰਦੇ ਹੋਏ ਅਸੀਂ ਅੱਜ ਗੇਟ ਰੈਲੀਆਂ ਕਰ ਰਹੇ ਹਾਂ। ਕੱਲ ਦੁਪਹਿਰ ਬਾਰਾਂ ਵਜੇ ਤੋਂ ਅਸੀਂ ਹੜਤਾਲ ਕਰਕੇ ਤੇਰਾਂ ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਜਿੱਥੇ ਬਜਟ ਇਜਲਾਸ ਚੱਲ ਰਿਹਾ ਹੈਗਾ, ਉੱਥੇ ਵਿਧਾਨ ਸਭਾ ਦਾ ਘਿਰਾਓ ਕੀਤਾ ਜਾਵੇਗਾ।
ਤੇ ਸਰ, ਤੁਸੀਂ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਾਂ ਟਰਾਂਸਪੋਰਟ ਮੰਤਰੀ ਨੂੰ ਮਿਲੇ ਤੇ ਲਿਖਿਆ ਕੁਝ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਟਰਾਂਸਪੋਰਟ ਮੰਤਰੀ, ਟਰਾਂਸਪੋਰਟ ਸੈਕਟਰੀ, ਡੀਐਸਸੀ ਆਪਣਾ ਟਰਾਂਸਪੋਰਟ, ਇਹਨਾਂ ਨਾਲ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਹਾਂ, ਪਰ ਮੀਟਿੰਗਾਂ ਦੀਆਂ ਪ੍ਰੋਸੀਡਿੰਗਾਂ ਕੁਝ ਹੋਰ ਨਿਕਲਦੀਆਂ ਨੇ ਤੇ ਜਦੋਂ ਆਰਡਰ ਕਰਨੇ ਹੁੰਦੇ ਨੇ ਉਦੋਂ ਆਰਡਰ ਕੁਝ ਹੋਰ ਹੋ ਜਾਂਦੇ ਨੇ। ਸੋ ਜਿਸ ਇਸੇ ਚੀਜ਼ ਦੇ ਵਿਰੋਧ ਦੇ ਵਿੱਚ ਜਿਹੜੀ ਆ ਅਸੀਂ ਦੁਬਾਰਾ ਸੰਘਰਸ਼ ਦੇ ਰਾਹ ਤੇ ਤੁਰੇ।
ਅੱਜ ਕਿੰਨੀ ਦੇਰ ਤੱਕ ਬੈਠੋਗੇ ਤੁਸੀਂ?
ਦੇਖੋ, ਅੱਜ ਅਸੀਂ ਸਿਰਫ ਗੇਟ ਰੈਲੀ ਕਰਕੇ ਆਪਣੀ ਆਉਣ ਵਾਲੀ ਜਿਹੜੀ ਹੜਤਾਲ ਆ ਉਹਦੇ ਸੰਬੰਧੀ ਸਾਥੀਆਂ ਨੂੰ ਲਾਮਬੰਦ ਵੀ ਕਰ ਰਹੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਵੀ ਦੇ ਰਹੇ ਹਾਂ। ਕੱਲ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਅਸੀਂ ਗੱਡੀਆਂ ਡਿਪੂਆਂ 'ਚ ਵਾਪਸ ਬੁਲਾ ਕੇ ਤੇਰਾਂ ਤਰੀਕ ਨੂੰ ਸਵੇਰੇ ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਜਿੱਥੇ ਪੰਜਾਬ ਸਰਕਾਰ ਬਜਟ ਇਜਲਾਸ ਪੇਸ਼ ਕਰ ਰਹੀ ਹੈ।
ਤੇ ਸਰ, ਅੱਜ ਕਿੰਨੇ ਵਜੇ ਤੱਕ ਇਹ ਜਿਹੜੀ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ, ਅੱਜ ਅਸੀਂ ਬਾਰਾਂ ਵਜੇ ਤੱਕ ਗੇਟ ਰੈਲੀ ਕਰਾਂਗੇ।
ਜੀ, ਇੱਕ ਤੁਸੀਂ ਬਾਹਰ ਸੜਕ ਦਾ ਵੀ ਜ਼ਿਕਰ ਕੀਤਾ, ਟੁੱਟੀ ਹੋਈ ਜਿਹੜੀ ਪੁਲ ਚੜ੍ਹਦੀ ਸੀ।
ਦੇਖੋ, ਅਸੀਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਹਾਂ ਕਿ ਜਿਹੜੇ ਸਾਡੇ ਕੱਚੇ ਕਾਮੇ ਨੇ ਇਹਨਾਂ ਤੇ ਬਹੁਤ ਮਾਰੂ ਕੰਡੀਸ਼ਨਾਂ ਲਗਾਈਆਂ ਗਈਆਂ ਨੇ। ਪਰ ਦੂਜੇ ਪਾਸੇ ਲੁਧਿਆਣੇ ਦੇ ਬੱਸ ਸਟੈਂਡ ਦੇ ਹਾਲਾਤ ਇਹ ਨੇ, ਇੱਕ ਸ਼ਹੀਦ ਦੇ ਨਾਮ ਤੇ ਬੱਸ ਸਟੈਂਡ ਬਣਿਆ ਹੋਇਆ ਹੈਗਾ, ਪਰ ਤੁਸੀਂ ਦੇਖੋ ਸਰਕਾਰ ਨੇ ਬਹੁਤ ਸਹੂਲਤਾਂ ਦਿੱਤੀਆਂ ਸੀ। ਮਿੰਨੀ ਬੱਸ ਸਟੈਂਡ ਤੋਂ ਵੱਡੇ ਬੱਸ ਸਟੈਂਡ ਆਉਣ ਵਾਸਤੇ ਲਿਫਟ ਲਗਾਈ ਗਈ ਸੀ। ਅੱਜ ਉਹ ਲਿਫਟ ਕਰੋੜਾਂ ਰੁਪਏ ਦੀ ਲਿਫਟ ਕੂੜਾ ਘਰ ਦਾ ਰੂਪ ਤੈਅ ਕਰ ਚੁੱਕੀ ਆ। ਬਾਥਰੂਮ ਕਰਨ ਵਾਸਤੇ ਪੈਸੇ ਲਏ ਜਾਂਦੇ ਨੇ, ਸਫਾਈ ਨਾ ਮਾਤਰ ਆ। ਜਿੰਨੀਆਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਗਈਆਂ ਨੇ, ਉਹਨਾਂ ਨੇ ਨਜਾਇਜ਼ ਕਬਜ਼ੇ ਬਾਹਰ ਤੱਕ ਵਧਾਏ ਹੋਏ ਨੇ, ਪਰ ਉੱਥੇ ਕਿਸੇ ਵੀ ਅਧਿਕਾਰੀ ਦਾ ਧਿਆਨ ਨਹੀਂ ਆ। ਬੱਸ ਸਟੈਂਡ ਤੋਂ ਬਾਹਰ ਨੂੰ ਜਾਣ ਵਾਲੀ ਜਿਹੜੀ ਸੜਕ ਆ, ਪਿਛਲੇ ਦਸ ਸਾਲ ਤੋਂ ਟੁੱਟੀ ਹੋਈ ਆ, ਕਿਸੇ ਅਧਿਕਾਰੀ ਦਾ ਧਿਆਨ ਨਹੀਂ ਆ। ਸੋ ਮੈਨੇਜਮੈਂਟ ਜਿਹੜੀ ਸਾਡੀ punjab roadways ਦੀ ਆ, ਉਹ ਸਿਰਫ ਔਰ ਸਿਰਫ ਕਰਪਸ਼ਨ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਨਜ਼ਰ ਹੀ ਨਹੀਂ ਆ ਰਿਹਾ।
ਜਿਹੜੀ ਉਹ ਸੜਕ ਟੁੱਟੀ ਹੋਈ, ਉਹਦੇ ਨਾਲ ਬੱਸਾਂ ਦਾ ਨੁਕਸਾਨ ਸਵਾਰੀ ਦਾ ਨੁਕਸਾਨ ਹੋ ਸਕਦਾ।
ਬਿਲਕੁਲ ਜੀ, ਦੇਖੋ ਬਿਲਕੁਲ ਜੀ, ਉਹ ਬਹੁਤ ਵੱਡੇ ਵੱਡੇ ਟੋਏ ਬਣ ਚੁੱਕੇ ਨੇ, ਜਿਹਦੇ ਨਾਲ ਅਕਸਰ ਹੀ ਬੱਸਾਂ ਦੇ ਪਟੇ ਟੁੱਟ ਜਾਂਦੇ ਨੇ ਤੇ ਜਦੋਂ ਗੱਡੀਆਂ ਟੋਏ ਚੋਂ ਨਿਕਲਦੀਆਂ ਨੇ ਤਾਂ ਸਵਾਰੀਆਂ ਦੇ ਸੱਟ ਲੱਗਣ ਦਾ ਵੀ ਡਰ ਰਹਿੰਦਾ।
ਅੱਜ ਅਸੀਂ ਜਥੇਬੰਦੀ ਦੇ ਮੰਗੇ ਤੇ ਪੂਰ ਮੰਗਾਂ ਤੇ ਪੂਰੀਆਂ ਮਤਲਬ ਪੰਜਾਬ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਨੇ ਤੇ ਰੋਸ ਪ੍ਰਦਰਸ਼ਨ ਕੀਤਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਮੰਗਾਂ ਕਰਦੇ ਆ ਰਹੇ ਹਾਂ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਵਿਭਾਗ ਦੇ ਵਿੱਚ ਸਰਵਿਸ ਰੂਲ ਲਾਗੂ ਕੀਤੇ ਜਾਣ ਕੱਚੇ ਮੁਲਾਜ਼ਮਾਂ ਦੇ। ਪਰ ਲਗਾਤਾਰ ਮੈਨੇਜਮੈਂਟ ਸਰਕਾਰ ਵੱਲੋਂ ਨਜ਼ਰਅੰਦਾਜ਼ ਕਰਕੇ ਤੇ ਸਾਡੀਆਂ ਮੰਗਾਂ ਨੂੰ ਜੋ ਮੀਟਿੰਗਾਂ ਦੇ ਵਿੱਚ ਸਮਝੌਤੇ ਹੋਏ ਜਾਂਦੇ ਆ, ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਤਾਂ ਕਿ ਸਾਡੀਆਂ ਨੂੰ ਸ਼ੋਸ਼ਣ ਕੀਤਾ ਜਾਵੇ, ਸਾਡੀਆਂ ਮੰਗਾਂ ਨੂੰ ਕਿਸੇ ਸਿਰੇ ਨਾ ਚੜਾਇਆ ਜਾਵੇ। ਪਿਛਲੇ ਦਿਨੀ ਨੌਂ ਫਰਵਰੀ ਨੂੰ ਸਾਡੀ ਟਰਾਂਸਪੋਰਟ ਮੰਤਰੀ ਨਾਲ, ਸੈਕਟਰੀ ਨਾਲ ਤੇ ਅਧਿਕਾਰੀ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ, ਜਿਹਦੇ 'ਚ ਬਕਾਇਦਾ ਪ੍ਰੋਸੀਡਿੰਗ ਬਣੀ ਤੇ ਬਕਾਇਦਾ ਸਾਰੀਆਂ ਮੰਗਾਂ ਤੇ ਸਹਿਮਤੀ ਬਣੀ। ਪਰ ਤੁਰੰਤ ਮੰਗਾਂ ਲਾਗੂ ਕਰਨ ਦੀ ਬਜਾਏ ਇੱਕ ਮਹੀਨਾ ਸਮਾਂ ਪਾ ਕੇ ਉਹ ਮੰਗਾਂ ਨੂੰ ਤੋੜ ਮਰੋੜ ਕੇ ਲਾਗੂ ਕੀਤਾ ਗਿਆ। ਜਿਵੇਂ ਕਿ ਸਹਿਮਤੀ ਬਣੀ ਸੀ ਵੀ ਆਊਟਸੋਰਸ ਦੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ, ਤੇ ਜਿੱਥੇ ਸਾਡੇ ਕੰਟਰੈਕਟ ਦੇ ਮੁਲਾਜ਼ਮਾਂ ਦੀਆਂ ਨਿੱਕੀਆਂ ਨਿੱਕੀਆਂ ਰਿਪੋਰਟਾਂ ਤੋਂ ਉਹਨਾਂ ਨੂੰ ਆਊਟਸੋਰਸ ਤੇ ਜੁਆਇਨ ਕਰਾ ਮੋੜ ਕੇ ਆਊਟਸੋਰਸ ਤੇ ਜੁਆਇਨ ਕਰਾਉਣਾ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਨੌਜਵਾਨੀ ਨਾਲ ਸ਼ੋਸ਼ਣ ਆ, ਮੁਲਾਜ਼ਮਾਂ ਨਾਲ ਸ਼ੋਸ਼ਣ ਆ, ਜਿਹਦੇ ਰੋਸ ਵਜੋਂ ਅਸੀਂ ਤੁਰੰਤ ਜਿਹੜੇ ਸਟੈਂਡ ਲੈਂਦੇ ਹੋਏ ਕੱਲ ਦੁਪਹਿਰ ਤੋਂ ਬਾਅਦ ਬੱਸਾਂ ਨੂੰ ਬੰਦ ਕਰਕੇ ਮੁਕੰਮਲ ਹੜਤਾਲ ਕਰਾਂਗੇ ਤੇ ਪਰਸੋਂ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਦੇ ਵਿੱਚ ਇਕੱਠ ਕਰਕੇ ਵਿਧਾਨ ਸਭਾ ਵੱਲ ਨੂੰ ਕੂਚ ਕਰਾਂਗੇ।
ਕੀ ਸੀਐਮ ਦਾ ਘਿਰਾਓ ਕੀਤਾ ਜਾਊ?
ਬਿਲਕੁਲ, ਸੀਐਮ ਦਾ ਘਿਰਾਓ ਤੇ ਮਤਲਬ ਧਰਨਾ ਤੇ ਜਿਹੜਾ ਵਿਧਾਨ ਸਭਾ ਦਾ ਕੂਚ, ਉਹ ਦੋਨੇ ਪ੍ਰੋਗਰਾਮ ਸਾਡੇ ਜਿਹੜੇ ਉਹ ਸਟੈਂਡ ਕੀਤੇ।
ਕੋਈ ਗੱਲਬਾਤ ਨਹੀਂ ਹੋ ਪਾਈ ਹਾਲੇ ਤੱਕ?
ਗੱਲਬਾਤ ਪ੍ਰਸ਼ਾਸਨ ਮੈਨੇਜਮੈਂਟ ਗੱਲਬਾਤ 'ਚ ਹੈਗੀ ਆ। ਵੈਸੇ ਸਾਡੀ ਮੰਗ ਇਹ ਆ ਵੀ ਅਸੀਂ ਮੀਟਿੰਗਾਂ ਬਹੁਤ ਕਰ ਚੁੱਕੇ ਹਾਂ, ਸਾਡੀਆਂ ਜਿਹੜੀਆਂ ਮੰਗਾਂ ਉਹ ਲਾਗੂ ਕਰਕੇ ਉਹਦਾ ਪੱਤਰ ਜਾਰੀ ਕੀਤਾ ਜਾਵੇ, ਵਾਰ-ਵਾਰ ਸਾਨੂੰ ਮੀਟਿੰਗਾਂ ਦੇ ਵਿੱਚ ਉਲਝਾਇਆ ਨਾ ਜਾਵੇ।
ਕਿੰਨੇ ਕਿੰਨੇ ਵਜੇ ਤੋਂ ਬੰਦ?
ਹੁਣ ਪੂਰੇ ਪੰਜਾਬ ਦੀਆਂ ਬੱਸਾਂ ਬੰਦ ਰਹਿਣਗੀਆਂ?
ਮੁਕੰਮਲ ਤੌਰ ਤੇ ਪੰਜਾਬ ਦੀਆਂ ਬੱਸਾਂ ਬੰਦ ਕੀਤੀਆਂ।
ਕਿੰਨੇ ਵਜੇ ਤੋਂ?
ਕੱਲ ਦੁਪਹਿਰ ਤੋਂ ਬਾਅਦ ਬੱਸਾਂ ਵਾਪਸੀ ਆਉਣ ਲੱਗ ਜਾਣਗੀਆਂ। ਕੱਲ ਸ਼ਾਮਾਂ ਤੱਕ ਬੰਦ ਕਰਕੇ ਪਰਸੋਂ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਪਹੁੰਚਾਂਗੇ।
ਯਾਨੀ ਪਰਸੋਂ ਬੱਸਾਂ ਨਹੀਂ ਚੱਲਣਗੀਆਂ?
ਕਿੰਨਾ ਕਿੰਨਾ ਕੁ ਇਕੱਠ ਕਿੰਨਾ ਕੁ ਇਕੱਠ ਹੋਊਗਾ?
ਪਰਸੋਂ ਬੱਸਾਂ ਨਹੀਂ ਚੱਲਣਗੀਆਂ। ਇਕੱਠ ਲਗਭਗ ਸੱਤ ਤੋਂ ਅੱਠ ਹਜ਼ਾਰ ਬੰਦੇ ਵਰਕਰ ਦਾ ਜਿਹੜਾ ਕੇਡਰ ਆ, ਉਹ ਲੈ ਕੇ ਅਸੀਂ ਮੋਹਾਲੀ ਪਹੁੰਚਾਂਗੇ।
ਸੋ ਜਿਵੇਂ ਤੁਸੀਂ ਸੁਣੀ ਆ, ਵਰਕਰਾਂ ਵੱਲੋਂ ਕਾਫੀ ਰੋਸ ਪ੍ਰਗਟਾਇਆ ਜਾ ਰਿਹਾ ਤੇ ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ ਵੱਲੋਂ ਇਹਨਾਂ ਮੰਗਾਂ ਨੂੰ ਲੈ ਕੇ ਕੀ ਫੈਸਲਾ ਲਿਆ ਜਾਂਦਾ ਜਾਂ ਫਿਰ ਉਹਨਾਂ ਨੂੰ ਭਰੋਸਾ ਦਿੱਤਾ ਜਾਂਦਾ ਵੀ ਤੁਹਾਡੀਆਂ ਮੰਗਾਂ ਮੰਨਾਂਗੇ। ਕਈ ਸਵਾਲ ਖੜੇ ਹੁੰਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਸ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।